ਕੱਲ ਸਦੌੜਾ ਜਿਊਲਰਸ, ਜਿਹੜਾ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ, ਉੱਥੇ ਇੱਕ ਵਾਰਦਾਤ ਹੋਈ ਸੀ। ਦੋ ਨੌਜਵਾਨਾਂ ਨੇ ਅੰਦਰ ਜਿਊਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜਿਊਲਰੀ ਦੇਖੀ, ਫਿਰ ਦਾਤ ਕੱਢਿਆ ਔਰ ਇੱਕ ਪਿਸਟਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ, ਉਹਦੇ ਤਹਿਤ ਉੱਥੋਂ ਕੁਝ ਗੋਲਡ ਦੀ ਜਿਊਲਰੀ ਜਿਹੜੀ ਆਈਟਮਸ ਨੇ ਉਹ ਖੋਹ ਕੇ ਭੱਜ ਗਏ। ਉਹਦੇ 'ਚ ਕੇਸ ਰਜਿਸਟਰ ਹੋਇਆ FIR number 80 379 B2 ਦੇ ਵਿੱਚ ਓਬਲੀਕ 34 IPC, ਥਾਣਾ ਛੇਹਰਟਾ। ਉਸੇ ਟਾਈਮ, ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਹੀਨੀਅਸ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ। ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟਰੇਸ ਕਰਨ ਵਾਸਤੇ, ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਅੱਜ ਟਰੇਸ ਹੋ ਗਿਆ। ਤਿੰਨੋਂ ਮੁਲਜ਼ਮ ਅਸੀਂ ਫੜ ਲਏ ਹੈ, ਜਿਨ੍ਹਾਂ ਦੀ ਪਛਾਣ ਹੋਈ ਹੈ ਧਰੁਵ ਸਨ of Rahul Sondhi, ਤਕਰੀਬਨ 25 ਕੁ ਸਾਲ ਉਮਰ ਹੈ ਇਹਦੀ, ਰਿਆਸਤ ਐਵਨਿਊ ਘਨੂਪੁਰ ਕਾਲੇ ਦਾ ਰਹਿਣ ਵਾਲਾ ਹੈ। ਔਰ ਦੂਸਰਾ ਮੁਲਜ਼ਮ ਹੈਗਾ ਗਗਨ ਸਨ of Tarsem, ਇਹ ਵੀ ਰਿਆਸਤ ਐਵਨਿਊ ਦਾ ਰਹਿਣ ਵਾਲਾ ਹੈ, ਘਨੂਪੁਰ ਕਾਲੇ ਦਾ। ਇਹ ਵੀ ਤਕਰੀਬਨ 25-26 ਸਾਲ ਦੀ ਇਹਦੀ ਉਮਰ ਹੈ। ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਬ ਕੀਤੀ ਹੋਈ ਹੈ ਗੋਲਡ ਦੀ ਜਿਊਲਰੀ, ਜਿਹਦੇ ਵਿੱਚ 15 ਗੋਲਡ ਚੇਨਜ਼ ਨੇ ਤੇ 7 ਰਿੰਗਸ ਨੇ, ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ। ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ, ਉਹ ਵੀ ਬਰਾਮਦ ਹੋ ਗਿਆ, ਵੈਪਨ ਆਫ ਆਫੈਂਸ, ਪਲੱਸ ਦੋ ਪਿਸਟਲ ਜਿਹੜੇ ਟੌਏ ਪਿਸਟਲ ਨੇ, ਉਹ ਬਰਾਮਦ ਕੀਤੇ ਗਏ ਨੇ, ਇੱਕ ਬਲੈਕ ਕਲਰ ਦਾ, ਇੱਕ ਸਿਲਵਰ ਕਲਰ ਦਾ। ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ, ਉਹ ਵੀ ਬਰਾਮਦ ਕਰ ਲਈ ਗਈ ਹੈ। ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ, ਪ੍ਰੀਲਿਮਿਨਰੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਇਹਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੁਵ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ, son of Harjeet, resident of Mahal, PS Kamboh, Amritsar Rural। ਇਹ ਦੋਨੇ 10 ਤਰੀਕ ਨੂੰ ਵੀ ਉਸੇ ਜਿਊਲਰੀ ਸ਼ਾਪ ਤੇ ਗਏ ਤੇ ਉਸ ਦਿਨ ਇਹਨਾਂ ਦਾ ਦਾਅ ਨਹੀਂ ਲੱਗਿਆ, ਪਰ ਉਹਨਾਂ ਨੂੰ ਚੰਗੀ ਤਰ੍ਹਾਂ ਆਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ। ਫਿਰ ਇਹਨਾਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਰਾਹੀਂ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ। ਮੈਂ ਸਾਰੀ ਪੁਲਿਸ ਨੂੰ ਆਪਣੀ ਦਿਲੀ ਮੁਬਾਰਕਬਾਦ ਦਿੰਦਾ। ਸਾਰੀ ਟੀਮ ਦਿਨ ਰਾਤ ਲੱਗੀ ਰਹੀ। ਕੱਲ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਮੇਰੇ ਖਿਆਲ ਸਾਰੀ ਰਾਤ ਸਾਡੇ ਸੀਨੀਅਰ ਆਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ, ਚਾਹੇ ਕਾਂਸਟੇਬਲ ਐਂਡ ਅਪਵਰਡਸ, ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋਂ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਜਿਹੜੇ ਹੈ ਮੁਲਜ਼ਮ ਫੜੇ ਗਏ ਹੈ, ਸਾਰਾ ਮਾਲ ਮੁਕੱਦਮਾ ਬਰਾਮਦ ਹੋ ਗਿਆ। ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰੇਟ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂਗੇ।
ਨਾਮ ਸਾਹਿਬਜੀਤ ਸਿੰਘ ਜੀ ਤੇ ਦੁਕਾਨ ਮੇਰੀ ਨਾਰਾਇਣਗੜ੍ਹ ਸਦਿਓੜਾ ਜਿਊਲਰ ਹੈਗੀ ਹੈ। ਤੇ ਕੱਲ ਸ਼ਾਮੀ 4 ਵਜੇ ਦੋ ਅਣਜਾਣ ਵਿਅਕਤੀ ਮੇਰੀ ਦੁਕਾਨ ਤੇ ਆਏ ਤੇ ਦੋ ਉਹਨਾਂ ਨੂੰ ਪਿਸਤੌਲ ਦੀ ਨੋਕ ਤੇ ਸਮਾਨ ਚੋਰੀ ਕਰਕੇ ਲੈ ਗਏ ਸੀ। ਤੇ ਪੁਲਿਸ ਨੇ ਆਪਣੀ ਮਿਹਨਤ ਤੇ ਲਗਨ ਨਾਲ 24 ਘੰਟੇ ਦੇ ਵਿੱਚ ਵਿੱਚ ਸਾਰਾ ਮਸਲਾ ਹੱਲ ਕਰਕੇ, ਦੋਸ਼ੀਆਂ ਨੂੰ ਟਰੇਸ ਕਰਕੇ ਮੇਰਾ ਸਮਾਨ ਬਰਾਮਦ ਕਰ ਲਿਆ ਉਹਨਾਂ ਤੋਂ। ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ, ਸਪੈਸ਼ਲ ਸੀਪੀ ਸਾਹਿਬ ਆਪਣੇ ਭੁੱਲਰ ਸਾਹਿਬ, ਐਸਪੀ ਪ੍ਰਭਜੋਤ ਵਿਰਕ ਜੀ, ਏਸੀਪੀ ਸੁਖਪਾਲ ਜੀ ਅਤੇ ਐਸਐਚਓ ਕੌਸ਼ਲ ਜੀ, ਉਹਨਾਂ ਦਾ ਮੈਂ ਅਤੀ ਅਤੀ ਧੰਨਵਾਦੀ ਹਾਂ।
ਠੀਕ ਹੈ ਜੀ।